ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਪੈਕ ਤਿਆਰ ਕਰਾਂਗੇ। ਜਿਵੇਂ ਸਾਨੂੰ ਅਚਾਨਕ ਕੋਈ ਫੰਕਸ਼ਨ ਆ ਗਿਆ, ਕੋਈ ਪਾਰਟੀ ਆ ਗਈ ਆ, ਕੋਈ ਮੈਰਿਜ ਆ ਗਈ ਆ, ਅਸੀਂ ਉੱਥੇ ਜਾਣਾ, ਪਰ ਸਾਡੀ ਸਕਿਨ ਬਹੁਤ ਹੀ ਡਲ ਹੈ, ਕੋਈ ਨਿਖਾਰ ਨਹੀਂ, ਕੋਈ ਗਲੋ ਨਹੀਂ, ਜਿਵੇਂ ਮਤਲਬ ਮੁਰਝਾਈ ਹੋਈ ਆ। ਅਸੀਂ ਕਿਵੇਂ ਦਾ ਪੈਕ ਲਗਾਈਏ ਜਿਸ ਦੇ ਨਾਲ ਅਸੀਂ ਮੈਰਿਜ ਤੇ ਜਾਈਏ ਤਾਂ ਸਾਰੇ ਜਾਣੇ ਸਾਡੇ ਵੱਲ ਹੀ ਦੇਖਣ, ਇਹਨਾਂ ਦੇ ਫੇਸ ਦੇ ਉੱਪਰ ਬਹੁਤ ਗਲੋ ਹੈ, ਬਹੁਤ ਹੀ ਨਿਖਾਰ ਹੈ। ਬਸ ਦੋ ਤਿੰਨ ਚੀਜ਼ਾਂ ਦੇ ਨਾਲ ਹੀ ਤੁਸੀਂ ਆਪਣੇ ਫੇਸ ਦੇ ਉੱਪਰ ਨਿਖਾਰ ਲਿਆ ਸਕਦੇ ਜੀ, ਗਲੋ ਲਿਆ ਸਕਦੇ ਜੀ। ਮੈਂ ਇਹ ਨਹੀਂ ਬੋਲ ਰਹੀ ਕਿ ਤੁਹਾਡੀ ਸਕਿਨ ਕਾਲੀ ਹੈ ਤੇ ਤੁਸੀਂ ਗੋਰੀ ਕਰ ਸਕਦੇ ਜੇ, ਇੱਕ ਦੋ ਟੋਨ ਲਾਈਟ ਕਰ ਸਕਦੇ ਜੇ ਸਕਿਨ ਨੂੰ। ਨਿਖਾਰ ਬਹੁਤ ਹੀ ਜ਼ਿਆਦਾ ਆਵੇਗਾ ਤੇ ਗਲੋ ਵੀ ਬਹੁਤ ਹੀ ਜ਼ਿਆਦਾ। ਸਾਰੀਆਂ ਚੀਜ਼ਾਂ ਬੈਸਟ ਨੇ, ਸਾਰੀਆਂ ਚੀਜ਼ਾਂ ਮੈਂ ਘਰ ਵਿੱਚੋਂ ਹੀ ਲਵਾਂਗੀ, ਤੁਹਾਡੇ ਵੀ ਹਰ ਇੱਕ ਦੇ ਘਰ ਵਿੱਚ ਹੀ ਹੋਣਗੀਆਂ, ਰਸੋਈ ਦੇ ਵਿੱਚ ਹਰ ਇੱਕ ਚੀਜ਼ ਜੋ ਮੈਂ ਅੱਜ ਲੈ ਰਹੀ ਹਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਜੇ ਨਹੀਂ ਵੀ ਹੈ ਤਾਂ ਘਰ ਵਿੱਚ ਲਿਆ ਕੇ ਰੱਖੋ। ਜੋ ਵੀ ਆਪਣੇ ਫੇਸ ਦੀ ਕੇਅਰ ਕਰਦਾ, ਉਹ ਹਰ ਇੱਕ ਚੀਜ਼ ਨੂੰ ਘਰ ਵਿੱਚ ਲਿਆ ਕੇ ਹੀ ਰੱਖਦਾ ਆ। ਆਜੋ ਹੁਣ ਮੈਂ ਤੁਹਾਨੂੰ ਦੱਸਦੀ ਸਾਡਾ ਮੇਨ ਚੀਜ਼ ਕੀ ਹੈ ਜੀ, ਆਲੂ। ਆ ਦੇਖੋ, ਅਸੀਂ ਆਲੂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਆ, ਠੀਕ ਹੈ। ਵਾਸ਼ ਕਰਕੇ ਅਸੀਂ ਇਸ ਦਾ ਐਵੇਂ ਮੈਂ ਜੂਸ ਨਾ ਇਹਦਾ ਰਸ ਕੱਢ ਕੇ ਤੇ ਰੱਖਿਆ ਹੋਇਆ ਆ, ਕਿਉਂਕਿ ਮੈਨੂੰ ਥੋੜ੍ਹਾ ਇਹਦੇ ਨੀਚੇ ਜੋ ਸਟਾਰਚ ਹੈ ਨਾ ਉਹ ਚਾਹੀਦਾ ਆ, ਇਸ ਕਰਕੇ ਮੈਂ ਕੱਢ ਕੇ ਹੁਣੇ ਹੀ ਰੱਖਿਆ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਤੁਸੀਂ ਵਾਸ਼ ਕਰਨਾ, ਮਿੱਟੀ ਵਗੈਰਾ ਨਾ ਲੱਗੀ ਹੋਵੇ। ਵਾਸ਼ ਕਰਕੇ ਚੰਗੀ ਤਰ੍ਹਾਂ ਪੀਲ ਆਫ ਕਰਕੇ ਫਿਰ ਵਾਸ਼ ਕਰਨਾ ਆ। ਪੀਲ ਆਫ ਕਰਨ ਤੋਂ ਬਾਅਦ ਫਿਰ ਵਾਸ਼ ਕਰਕੇ ਫਿਰ ਹੀ ਤੁਸੀਂ ਇਹਦਾ ਐਵੇਂ ਰਸ ਕੱਢ ਕੇ ਨਾ ਜੂਸ ਇਹ ਰੱਖ ਲੈਣਾ ਹੈ। ਹੁਣ ਅਸੀਂ ਇਹਦੇ ਨਾਲ ਪੈਕ ਤਿਆਰ ਕਰਾਂਗੇ ਜੀ ਅੱਜ, ਜਿਹਦੇ ਨਾਲ ਤੁਹਾਡੇ ਫੇਸ ਦੇ ਉੱਪਰ ਬਹੁਤ ਹੀ ਗਲੋ ਆਵੇਗਾ ਤੇ ਨਿਖਾਰ ਵੀ ਬਹੁਤ ਜ਼ਿਆਦਾ। ਕਿਤੇ ਵੀ ਤੁਸੀਂ ਜਾਓਗੇ ਵਿਆਹ ਸ਼ਾਦੀ ਪਾਰਟੀ ਤੇ, ਤੇ ਸਾਰੇ ਤੁਹਾਡੇ ਵੱਲ ਦੇਖਣਗੇ। ਤੁਸੀਂ ਇਹ ਪੈਕ ਲਗਾ ਕੇ ਪਹਿਲਾਂ ਟਰਾਈ ਕਰਨਾ, ਫਿਰ ਹੀ ਤੁਸੀਂ ਵਿਆਹ ਤੇ ਜਾਣਾ, ਪਾਰਟੀ ਤੇ ਜਾਣਾ, ਫਿਰ ਉਸ ਦਿਨ ਲਗਾਉਣਾ ਜਿਸ ਦਿਨ ਜਾਣਾ ਨਾ। ਜਿਵੇਂ ਤੁਸੀਂ ਮਾਰਨਿੰਗ ਜਾਓਗੇ ਤਾਂ ਰਾਤ ਨੂੰ ਲਗਾ ਕੇ ਤੇ ਫਿਰ ਤੁਸੀਂ ਵਾਸ਼ ਕਰਕੇ ਸੌਂ ਜਾਣਾ ਤੇ ਮਾਰਨਿੰਗ ਤੁਸੀਂ ਦੇਖੋਗੇ ਕਿ ਬਹੁਤ ਹੀ ਵਧੀਆ ਗਲੋ ਆਏਗਾ ਤੇ ਨਿਖਾਰ ਵੀ ਬਹੁਤ ਹੀ ਜ਼ਿਆਦਾ। ਅੱਜ ਹੁਣ ਅਸੀਂ ਪੈਕ ਤਿਆਰ ਕਰਦੇ ਹਾਂ। ਹਾਂਜੀ, ਆਪਾਂ ਇਸ ਬੋਲ ਦੇ ਵਿੱਚ ਜਿਹੜਾ ਜੂਸ ਤਿਆਰ ਕੀਤਾ ਨਾ, ਇਹਨੂੰ ਉੱਪਰੋਂ ਉੱਪਰੋਂ ਕੱਢ ਦੇਣਾ ਹੈ। ਹੇਠਾਂ ਸਟਾਰਚ ਰਹਿ ਜਾਏਗਾ ਨਾ, ਉਹ ਸਾਨੂੰ ਚਾਹੀਦਾ ਆ। ਫਿਰ ਤੁਸੀਂ ਪਾਣਾ ਤੇ ਵਿੱਚ ਪਾ ਵੀ ਸਕਦੇ, ਮੇਨ ਚੀਜ਼ ਸਾਨੂੰ ਇਹ ਚਾਹੀਦੀ ਹੈ ਜੋ ਹੇਠਾਂ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮੁਲਤਾਨੀ ਮਿੱਟੀ। ਬਹੁਤ ਹੀ ਵਧੀਆ ਰੰਗ ਨੂੰ ਨਿਖਾਰੇਗੀ। ਤੁਹਾਡੇ ਓਪਨ ਪੋਰਸ ਦੀ ਪ੍ਰੋਬਲਮ ਆ, ਬਿਲਕੁਲ ਕਲੀਅਰ ਕਰੇਗੀ। ਜਿਵੇਂ ਗੱਡੇ ਵਗੈਰਾ ਬਣ ਜਾਂਦੇ ਨਾ ਕਈਆਂ ਦੀ ਸਕਿਨ ਦੇ ਉੱਪਰ, ਫੇਸ ਦੇ ਉੱਪਰ, ਬਹੁਤ ਉਹ ਵਧੀਆ ਨਹੀਂ, ਠੀਕ ਨਹੀਂ ਲੱਗਦੇ, ਉਹ ਉਹਨਾਂ ਨੂੰ ਬਿਲਕੁਲ ਕਲੀਅਰ ਕਰੇਗੀ। ਬੇਸਨ ਪਾਵਾਂਗੇ, ਗ੍ਰਾਮ ਫਲਾਰ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਹੇਠਾਂ ਨਾ ਸਟਾਰਚ ਬੈਠ ਜਾਂਦਾ ਨਾ ਇਹਦਾ, ਪਟਾਟੋ ਦਾ, ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਮਿਲਾ ਲਓ।
ਫਿਰ ਤੁਸੀਂ ਇਹਦੇ ਵਿੱਚ ਕੀ ਐਡ ਕਰਨਾ ਆ? ਲੈਮਨ। ਜਿਨ੍ਹਾਂ ਨੂੰ ਲੈਮਨ ਸੂਟ ਕਰਦਾ ਉਹ ਕਰ ਲੈਣ, ਜਿਨ੍ਹਾਂ ਨੂੰ ਨਹੀਂ ਕਰਦਾ ਜੀ ਉਹ ਸਕਿਪ ਵੀ ਕਰ ਸਕਦੇ ਨੇ। ਥੋੜ੍ਹਾ ਜਿਹਾ ਲੈਮਨ ਅਸੀਂ ਪਾਵਾਂਗੇ। ਵਿਟਾਮਿਨ ਸੀ ਹੁੰਦਾ ਲੈਮਨ ਦੇ ਵਿੱਚ, ਤੁਹਾਡੀ ਸਕਿਨ ਨੂੰ ਵੀ ਲਾਈਟ ਕਰੇਗਾ ਤੇ ਬਲੀਚ ਦਾ ਕੰਮ ਵੀ ਕਰੇਗਾ ਜੀ। ਹਨੀ ਪਾਵਾਂਗੇ, ਹਾਈਡਰੇਟ ਬਣਾਵੇਗਾ, ਰਿੰਕਲ ਰਿਮੂਵ ਕਰੇਗਾ ਤੁਹਾਡੇ। ਏਜਿੰਗ ਸਾਈਨਸ ਜੋ ਤੁਹਾਡੇ ਆ ਰਹੀ ਨਾ, ਨਿੱਕੇ ਨਿੱਕੇ ਸਟਾਰਟਿੰਗ ਹੋਏ ਕਈਆਂ ਦੇ, ਉਹਨਾਂ ਨੂੰ ਰਿਮੂਵ ਕਰੇਗਾ। ਬਹੁਤ ਵਧੀਆ ਪੈਕ ਆ ਜੀ। ਸਾਰੀਆਂ ਚੀਜ਼ਾਂ ਤੁਹਾਨੂੰ ਘਰ ਵਿੱਚ ਹੀ ਮਿਲ ਜਾਣਗੀਆਂ। ਲੈਮਨ ਦਾ ਤੇ ਤੁਹਾਨੂੰ ਪਤਾ ਹੀ ਆ, ਹਰ ਘਰ ਘਰ ਦੇ ਵਿੱਚ ਪਲਾਂਟ ਹੁੰਦਾ। ਹਨੀ ਵੀ ਲਿਆ ਕੇ ਤੁਸੀਂ ਰੱਖਿਆ ਹੀ ਹੋਏਗਾ, ਮੈਨੂੰ ਪਤਾ। ਜੋ ਵੀ ਆਪਣੇ ਫੇਸ ਦੇ ਵਾਸਤੇ ਕੁਝ ਨਾ ਕੁਝ ਕਰਦਾ ਹੈ ਨਾ, ਉਹ ਹਰ ਇੱਕ ਚੀਜ਼ ਨੂੰ ਘਰ ਵਿੱਚ ਲਿਆ ਕੇ ਰੱਖਦਾ ਹੀ ਹੈ। ਜਿਨ੍ਹਾਂ ਨੂੰ ਸ਼ੌਂਕ ਹੈ ਕਿ ਸਾਡਾ ਫੇਸ ਬਿਲਕੁਲ ਠੀਕ ਹੋ ਜੇ, ਪਿੰਪਲ ਵਗੈਰਾ ਜਾਂ ਪਿਗਮੈਂਟੇਸ਼ਨ ਆ ਜਾਂ ਕੁਝ ਵੀ ਹੈ ਨਾ ਉਹਨਾਂ ਦੇ ਫੇਸ ਦੇ ਉੱਪਰ, ਉਹ ਠੀਕ ਕਰਨਾ ਚਾਹੁੰਦੇ, ਉਹ ਹਰ ਇੱਕ ਚੀਜ਼ ਨੂੰ ਘਰ ਵਿੱਚ ਰੱਖਦਾ ਹੀ ਹੈ ਜੀ। ਬਾਕੀ ਜਿਨ੍ਹਾਂ ਨੇ ਕੁਝ ਲਗਾਉਣਾ ਨਹੀਂ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਉਹਨਾਂ ਨੇ ਕੀ ਲਿਆ ਕੇ ਰੱਖਣਾ। ਕਈ ਆਪਣੇ ਨਾ ਫੇਸ ਦੀ ਕੇਅਰ ਨਹੀਂ ਕਰਦੇ ਹੈਗੇ ਬਿਲਕੁਲ, ਮਤਲਬ ਆਲਸੀ ਜੇ ਆ ਕਿ ਅਸੀਂ ਆਪਣੇ ਫੇਸ ਨੂੰ, ਉਹ ਐਵੇਂ ਨਹੀਂ ਠੀਕ ਹੋ ਜਾਣਾ ਪਿਆ ਪਿਆ ਹੀ, ਕਿ ਕੋਈ ਵੀ ਚੀਜ਼ ਆ ਪਈ ਰਵੇ ਉਹਨੇ ਖਰਾਬ ਹੀ ਹੋਣਾ ਹੀ ਹੈ ਜੀ, ਉਹਨੇ ਠੀਕ ਨਹੀਂ ਹੋਣਾ। ਜਿਵੇਂ ਅਸੀਂ ਉਹਨੂੰ ਚਲਾਉਂਦੇ ਰਵਾਂਗੇ ਉਸ ਚੀਜ਼ ਨੇ ਉਵੇਂ ਫਿਰ ਠੀਕ ਹੋਵੇਗੀ। ਜਿਵੇਂ ਅਸੀਂ ਆਪਣੇ ਫੇਸ ਦੇ ਉੱਪਰ ਕੋਈ ਨਾ ਕੋਈ ਚੀਜ਼ ਲਗਾਉਂਦੇ ਰਵਾਂਗੇ, ਪੈਕ ਵਗੈਰਾ ਲਗਾਵਾਂਗੇ, ਸਕਿਨ ਸਾਡੀ ਟਾਈਟ ਹੋਵੇਗੀ। ਟਾਈਟ ਹੋਣ ਦੇ ਨਾਲ ਰਿੰਕਲ ਵੀ ਰਿਮੂਵ ਹੋਣਗੇ ਸਾਡੇ, ਜੋ ਦਾਗ ਧੱਬੇ ਨੇ ਫੇਸ ਦੇ ਉੱਪਰ ਉਹ ਵੀ ਠੀਕ ਹੋਣਗੇ। ਹੁਣ ਇਹਦੇ ਵਿੱਚ ਅਸੀਂ ਆਲੂ ਦਾ ਰਸ ਪਾਇਆ ਹੋਇਆ, ਆਲੂ ਵਿਟਾਮਿਨ ਸੀ ਆ ਤਾਂ ਲੈਮਨ ਵੀ ਵਿਟਾਮਿਨ ਸੀ ਆ। ਬਹੁਤ ਵਧੀਆ ਹੋਣਾ ਇਹਨਾਂ ਦਾ ਪੈਕ। ਤੇ ਤੁਸੀਂ ਕਿਸੇ ਵੀ ਪਾਰਟੀ ਤੇ ਲਗਾਓਗੇ ਨਾ, ਜਦੋਂ ਜਾਓਗੇ ਲਗਾ ਕੇ, ਤੇ ਰਿਜ਼ਲਟ ਤੁਸੀਂ ਅਲੱਗ ਹੀ ਦਿਖੋਗੇ। ਬਾਕੀ ਮੈਂ ਤਾਂ ਇਹਨੂੰ ਫੇਸ ਵਾਸਤੇ ਇਕੱਲੇ ਵਾਸਤੇ ਬਣਾਇਆ, ਤੁਸੀਂ ਨੈਕ ਵਾਸਤੇ ਆਪਣੀਆਂ ਬਾਹਾਂ ਦੇ ਉੱਪਰ ਸਾਰੇ ਮਤਲਬ ਲਗਾ ਸਕਦੇ ਜੀ। ਇਹਦਾ ਰਿਜ਼ਲਟ ਬਹੁਤ ਹੀ ਐਵੇਂ ਦਾ ਬਣਾ ਲੈਣਾ ਤੁਸੀਂ, ਦੇਖੋ ਬਹੁਤਾ ਮਤਲਬ ਸੰਘਣਾ ਗਾੜ੍ਹਾ ਨਹੀਂ ਬਣਾਉਣਾ, ਨਾ ਬਹੁਤਾ ਲਿਕਵਿਡ ਹੀ ਬਣਾਉਣਾ ਆ, ਐਵੇਂ ਦਾ ਬਣਾ ਲਓ। ਹੁਣ ਮੈਂ ਤੁਹਾਨੂੰ ਫੇਸ ਤੇ ਲਗਾਨੀ ਆ, ਮੈਂ ਆਪਣੇ ਹੈਂਡ ਤੇ ਲਗਾ ਕੇ ਦੱਸਾਂਗੀ, ਤੁਸੀਂ ਫੇਸ ਤੇ ਲਗਾਉਣਾ ਆ ਜੀ। ਪਹਿਲਾਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ, ਕੋਈ ਮੇਕਅਪ ਵਗੈਰਾ ਲੱਗਾ ਨਾ ਹੋਵੇ, ਜਾਂ ਤੁਸੀਂ ਕੱਚਾ ਦੁੱਧ ਲੈ ਕੇ ਥੋੜ੍ਹਾ ਕੋਟਨ ਦੇ ਨਾਲ ਨਾ, ਜਿਵੇਂ ਪਹਿਲਾਂ ਤੁਸੀਂ ਫੇਸ ਵਾਸ਼ ਕੀਤਾ ਹੋਇਆ, ਦੂਸਰੇ ਨੰਬਰ ਤੇ ਤੁਸੀਂ ਕੀ ਕਰਨਾ, ਕੱਚਾ ਦੁੱਧ ਲੈ ਲੈਣਾ, ਕੋਟਨ ਦੇ ਨਾਲ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਕਲੀਨ ਕਰ ਲੈਣਾ। ਜੋ ਤੁਹਾਡੇ ਫੇਸ ਦੇ ਉੱਪਰ ਗੰਦਗੀ ਮੈਲ ਹੋਊਗੀ ਨਾ, ਉਹ ਸਾਰੀ ਕੋਟਨ ਨੇ, ਮਤਲਬ ਮਿਲਕ ਨੇ ਕੋਟਨ ਦੇ ਨਾਲ ਕੱਢ ਦੇਣੀ ਆ। ਕੋਟਨ ਦੇ ਨਾਲ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਡਿੱਪ ਕਰਕੇ ਕੱਚੇ ਦੁੱਧ ਦੇ ਵਿੱਚ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲਓ, ਫਿਰ ਤੁਸੀਂ ਇਹ ਪੈਕ ਲਗਾਉਣਾ, ਨਹੀਂ ਤੇ ਰਿਜ਼ਲਟ ਕੋਈ ਨਹੀਂ ਆਉਣਾ। ਜੇ ਤੁਹਾਡੇ ਫੇਸ ਦੇ ਉੱਪਰ ਗੰਦਗੀ ਵਗੈਰਾ ਹੋਈ ਜਾਂ ਤੁਸੀਂ ਪਸੀਨੇ ਤੋਂ ਕਿਤੇ ਬਾਹਰ ਆਏ ਜੇ, ਬਾਹਰੋਂ ਘਰ ਆਏ ਜੇ, ਤੇ ਤੁਸੀਂ ਤੁਰੰਤ ਆਉਂਦਿਆਂ ਪੈਕ ਲਗਾ ਲਿਆ, ਉਹਦਾ ਕੋਈ ਰਿਜ਼ਲਟ ਨਹੀਂ ਆਉਣਾ। ਪਹਿਲਾਂ ਆਪਣੇ ਫੇਸ ਨੂੰ ਵਾਸ਼ ਕਰਨਾ ਹੈ ਫੇਸ ਵਾਸ਼ ਦੇ ਨਾਲ, ਫਿਰ ਕੱਚੇ ਦੁੱਧ ਨਾਲ ਉਹਨੂੰ ਚੰਗੀ ਤਰ੍ਹਾਂ ਡੀਪ ਕਲੀਨ ਕਰ ਲਓ। ਡੀਪ ਕਲੀਨਜਿੰਗ ਹੋ ਜਾਏਗੀ ਤੁਹਾਡੀ ਕੱਚੇ ਦੁੱਧ ਦੇ ਨਾਲ। ਕੱਚਾ ਦੁੱਧ ਤਾਂ ਤੁਹਾਨੂੰ ਪਤਾ ਹੀ ਹੈ ਜੀ ਬੈਸਟ ਹੈ, ਹਰ ਇੱਕ ਚੀਜ਼ ਬੈਸਟ ਹੀ ਹੈ। ਬਾਕੀ ਕੱਚਾ ਦੁੱਧ ਬਹੁਤ ਹੀ ਵਧੀਆ, ਬੇਸਣ ਦਾ ਕੱਚਾ ਦੁੱਧ। ਫਿਰ ਤੁਸੀਂ ਆਪਣੇ ਫੇਸ ਦੇ ਉੱਪਰ 2 ਮਿੰਟ ਦੀ ਮਸਾਜ ਦੇ ਕੇ ਸੌਫਟ ਹੱਥਾਂ ਦੇ ਨਾਲ ਮੁਲਤਾਨੀ ਮਿੱਟੀ ਤੁਹਾਡੀ ਸਕਿਨ ਨੂੰ ਬਹੁਤ ਹੀ ਟਾਈਟ ਕਰੇਗੀ। ਜੋ ਐਕਨੇ, ਪਿੰਪਲ ਜਾਂ ਤੁਹਾਡੇ ਪਸੀਨਾ ਬਹੁਤ ਆਉਂਦਾ ਨਾ, ਆਇਲ ਬਹੁਤ ਹੈ, ਉਸ ਨੂੰ ਕੰਟਰੋਲ ਕਰੇਗੀ ਮੁਲਤਾਨੀ ਮਿੱਟੀ। ਲਗਾਤਾਰ ਲਾਉਣ ਦੇ ਨਾਲ ਤੁਹਾਡੇ ਆਇਲ ਨੂੰ ਕੰਟਰੋਲ ਹੋਏਗਾ ਤੁਹਾਡੇ ਫੇਸ ਦੇ ਉੱਪਰੋਂ। ਬਹੁਤ ਹੀ ਵਧੀਆ ਪੈਕ ਹੈ ਜੀ ਮੁਲਤਾਨੀ ਮਿੱਟੀ ਬੇਸਨ ਦਾ। ਬੇਸਨ ਵੀ ਰੰਗਤ ਨੂੰ ਨਿਖਾਰੇਗਾ। ਤੁਸੀਂ ਇਹ ਨਾ ਬੋਲਿਆ ਕਰੋ ਕਿ ਸਾਡੀ ਸਕਿਨ ਕਾਲੀ ਆ, ਅਸੀਂ ਮਤਲਬ ਗੋਰੇ ਹੋ ਜਾਣਾ। ਗੋਰੇ ਨਾ ਹੋਵੋ ਤੁਸੀਂ, ਜਿਵੇਂ ਦੀ ਸਕਿਨ ਤੁਹਾਨੂੰ ਵਾਹਿਗੁਰੂ ਜੀ ਨੇ ਬਣਾਇਆ ਨਾ, ਉਵੇਂ ਦੀ ਰੱਖੋ, ਪਰ ਉਹਨੂੰ ਸਾਫ਼ ਕਲੀਅਰ ਮਤਲਬ ਕਰੋ, ਠੀਕ ਕਰੋ, ਉਹਨੂੰ ਗਲੋ ਲਿਆਓ, ਉਹਦੇ ਉੱਤੇ ਨਿਖਾਰ ਲਿਆਓ ਕਿ ਅਗਲਾ ਜਾਣਾ ਤੁਹਾਨੂੰ ਦੇਖਦੇ। ਕਈਆਂ ਦੀ ਦੇਖਿਆ ਨਾ ਸਕਿਨ ਬਹੁਤ ਹੀ ਮਤਲਬ ਕਾਲੀ ਹੁੰਦੀ ਆ, ਤੇ ਉਹਨਾਂ ਦੇ ਗਲੋ ਇੰਨਾ ਕੁ ਫੇਸ ਤੇ ਹੁੰਦਾ ਨਾ, ਮਤਲਬ ਹੱਸਦੇ ਰਹਿੰਦੇ, ਉਹਨਾਂ ਦਾ ਚਿਹਰਾ ਹੱਸੂ ਹੱਸੂ ਕਰਦਾ ਆ, ਮਤਲਬ ਬਹੁਤ ਹੀ ਵਧੀਆ ਉਹਨਾਂ ਦਾ ਫੇਸ ਹੁੰਦਾ ਆ, ਰਿੰਕਲ ਵਗੈਰਾ ਨਹੀਂ ਹੁੰਦੇ, ਬਹੁਤ ਵਧੀਆ ਫੇਸ ਹੁੰਦਾ। ਕਈਆਂ ਦੀ ਸਕਿਨ ਗੋਰੀ ਆ, ਉਹਨਾਂ ਦੀ ਸਕਿਨ ਐਵੇਂ ਹੁੰਦੀ ਲਟਕਦੀ ਹੁੰਦੀ ਆ, ਕੋਈ ਰਿੰਕਲ ਪਿਆ ਹੁੰਦਾ, ਕਿਤੇ ਦਾਗ ਧੱਬੇ ਨੇ। ਐਵੇਂ ਦੀ ਸਕਿਨ ਨਹੀਂ ਤੁਹਾਨੂੰ ਚਾਹੀਏ। ਜੇ ਤੁਹਾਡੀ ਕਾਲੀ ਹੈ ਤਾਂ ਕੋਈ ਗੱਲ ਨਹੀਂ, ਇਹਨੂੰ ਇਹ ਨਾ ਬੋਲੋ ਕਿ ਕਾਲੀ ਹੈ ਤੇ ਅਸੀਂ ਗੋਰੇ ਹੋ ਜਾਈਏ। ਇਹ ਨਹੀਂ ਬੋਲਣਾ ਤੁਸੀਂ ਵੀ ਅਸੀਂ ਕਾਲੇ ਆ ਤੇ ਹੁਣ ਅਸੀਂ ਗੋਰੇ ਹੋ ਜਾਵਾਂਗੇ ਪੈਕ ਲਗਾ ਕੇ। ਇੱਕ ਦੋ ਟੋਨ ਲਾਈਟ ਜ਼ਰੂਰ ਹੋ ਜਾਂਦੀ ਹੈ, ਨਿਖਾਰ ਬਹੁਤ ਆਉਂਦਾ ਆ, ਪਰ ਕਾਲੇ ਤੋਂ ਗੋਰਾ ਨਹੀਂ ਕੋਈ ਹੋ ਸਕਦਾ ਜੀ। ਜਿਸ ਨੂੰ ਜਿੱਦਾਂ ਦਾ ਬਣਾਇਆ ਵਾਹਿਗੁਰੂ ਜੀ ਨੇ, ਉੱਦਾਂ ਦਾ ਹੀ ਬਣਾਉਣਾ ਆ। ਤੇ ਬਾਕੀ ਤੁਸੀਂ ਇਹ ਟਰਾਈ ਕਰਦੇ ਰਹੋ, ਨਿਖਾਰ ਬਹੁਤ ਆਵੇਗਾ। ਹਾਂ, ਰਿੰਕਲ ਰਿਮੂਵ ਹੋਣਗੇ। ਜੇ ਅਸੀਂ ਕਿਸੇ ਚੀਜ਼ ਦੇ, ਕੀ ਕਹਿੰਦੇ ਨੇ, ਪਿੱਛੇ ਪੈ ਜਾਈਏ ਉਸ ਚੀਜ਼ ਦੇ ਪਿੱਛੇ, ਉਹਨੂੰ ਅਸੀਂ ਠੀਕ ਕਰਕੇ ਹਟਦੇ ਹਾਂ, ਰਿੰਕਲ ਰਿਮੂਵ ਹੋਣਗੇ ਤੁਹਾਡੇ। ਜੋ ਤੁਹਾਡੇ ਫੇਸ ਦੇ ਉੱਪਰ ਨਿੱਕੇ ਨਿੱਕੇ ਰਿੰਕਲ ਆ ਰਹੇ ਨੇ ਨਾ, ਉਹਨਾਂ ਨੂੰ ਰਿਮੂਵ ਕਰੇਗਾ ਪੈਕ। ਕੋਈ ਵੀ ਪੈਕ ਲਗਾਉਂਦੇ ਜੇ, ਸਕਿਨ ਨੂੰ ਟਾਈਟ ਕਰਦਾ ਆ। ਬਾਕੀ ਮੁਲਤਾਨੀ ਮਿੱਟੀ ਦਾ ਤੇ ਤੁਹਾਨੂੰ ਪਤਾ ਹੀ ਸਕਿਨ ਨੂੰ ਬਹੁਤ ਟਾਈਟ ਕਰਦੀ ਹੈ। ਓਪਨ ਪੋਰਸ ਆ ਤੁਹਾਡੇ, ਜਿਵੇਂ ਕਈਆਂ ਦੇ ਬਹੁਤ ਜ਼ਿਆਦਾ ਦਿਖਦੇ ਨੇ, ਉਹਨਾਂ ਨੂੰ ਵੀ ਬਿਲਕੁਲ ਠੀਕ ਕਰੇਗੀ ਇਹ ਮੁਲਤਾਨੀ ਮਿੱਟੀ। ਇਹਨੂੰ ਤੁਸੀਂ ਵੀਕ ਦੇ ਵਿੱਚ ਦੋ ਤਿੰਨ ਵਾਰ ਲਾ ਸਕਦੇ। ਜੇ ਤੁਸੀਂ ਕਿਤੇ ਵੀ ਜਾਣਾ ਵਾ, ਉਸ ਤੋਂ ਪਹਿਲਾਂ ਇਹ ਪੈਕ ਲਗਾ ਲਓ। ਇਹਦਾ ਕੋਈ ਨਹੀਂ ਕਿ ਜਿਵੇਂ ਅਸੀਂ ਕਈ ਪਹਿਲਾਂ ਬੋਲਦੇ ਫੇਸ਼ੀਅਲ ਕਰਕੇ ਅਸੀਂ ਕਿਤੇ ਜਾ ਨਹੀਂ ਸਕਦੇ। ਨਹੀਂ ਜੀ, ਇਹਦਾ ਕੋਈ ਨਹੀਂ ਸਾਈਡ ਇਫੈਕਟ। ਪੈਕ ਲਗਾ ਲਓ, ਫਿਰ ਤੁਸੀਂ ਕੋਈ ਵੀ, ਜੇ ਤੁਸੀਂ ਦਿਨੇ ਜਾਣਾ, 10-11 ਵਜੇ ਮਾਰਨਿੰਗ ਪੈਕ ਲਗਾ ਕੇ ਆਪਣੇ ਫੇਸ ਨੂੰ ਵਾਸ਼ ਕਰ ਲਓ, ਕੋਈ ਮਸਾਜ ਕਰ ਲਓ ਤੇਲ ਦੀ। ਜਦੋਂ ਤੁਸੀਂ ਜਾਣਾ 2-3 ਘੰਟਿਆਂ ਨੂੰ ਬਿਲਕੁਲ ਤੁਹਾਡਾ ਫੇਸ ਗਲੋ ਕਰੇਗਾ, ਨਿਖਾਰ ਬਹੁਤ ਜ਼ਿਆਦਾ ਆਵੇਗਾ। ਇਹ ਮੇਰੀਆਂ ਭੈਣਾਂ, ਜਦੋਂ ਕਿਤੇ ਜਾਣਾ ਤੁਸੀਂ ਇਹ ਪੈਕ ਲਗਾ ਲਿਆ ਕਰੋ ਤੇ ਰਿਜ਼ਲਟ ਬਹੁਤ ਹੀ ਵਧੀਆ ਆਏਗਾ। ਇੱਕ ਤਾਂ ਜਿਵੇਂ ਹੁਣ ਗਰਮੀ, ਗਰਮੀ ਦੇ ਕਰਕੇ ਪਸੀਨਾ ਵੀ ਨਹੀਂ ਆਏਗਾ, ਮੁਲਤਾਨੀ ਮਿੱਟੀ ਪਈ ਹੋਈ ਇਹਦੇ ਵਿੱਚ ਤੇ ਪਸੀਨੇ ਨੂੰ ਕੰਟਰੋਲ ਕਰਦੀ ਹੈ ਮੁਲਤਾਨੀ ਮਿੱਟੀ। ਜੇ ਮਤਲਬ ਪਸੀਨਾ ਆਉਂਦਾ, ਪਸੀਨੇ ਦੇ ਨਾਲ ਸਾਡੇ ਐਕਨੇ, ਪਿੰਪਲ ਵਗੈਰਾ ਵੀ ਮਤਲਬ ਬਹੁਤ ਹੀ ਜ਼ਿਆਦਾ ਨਿਕਲਦੇ ਨੇ, ਕਿਉਂਕਿ ਸਾਡੇ ਓਪਨ ਪੋਰਸ ਦੇ ਵਿੱਚ ਗੰਦਗੀ ਜਮ੍ਹਾਂ ਹੋ ਜਾਂਦੀ ਹੈ। ਤੁਸੀਂ ਸਕਰੱਬ ਵਗੈਰਾ, ਜਿਨ੍ਹਾਂ ਨੂੰ ਮਤਲਬ ਓਇਲੀ ਸਕਿਨ ਆ ਨਾ, ਸਕਰੱਬ ਵੀ ਕਰਿਆ ਕਰੋ। ਵੀਕ ਦੇ ਵਿੱਚ ਦੋ ਵਾਰ ਸਕਰੱਬ ਕਰਿਆ ਕਰੋ ਤੁਸੀਂ ਸੌਫਟ ਹੱਥਾਂ ਦੇ ਨਾਲ। ਜੋ ਵੀ ਤੁਹਾਡੇ ਓਪਨ ਪੋਰਜ਼ਾਂ ਦੇ ਵਿੱਚ ਗੰਦਗੀ, ਮੈਲ ਸਭ ਨਿਕਲ ਜਾਵੇਗੀ। ਫਿਰ ਕੋਈ ਉੱਪਰੋਂ ਦੀ ਤੁਸੀਂ ਕੋਈ ਪੈਕ ਲਗਾ ਲਿਆ ਕਰੋ, ਭਾਵੇਂ ਬੇਸਨ ਰੋ ਮਿਲਕ ਦਾ ਹੀ ਲਗਾ ਲਿਆ ਕਰੋ। ਤਾਂ ਜੋ ਵੀ ਤੁਸੀਂ ਸਕਰੱਬ ਕਰਦੇ ਜੇ, ਉਹਨੂੰ ਖਾਲੀ ਨਾ ਛੱਡਿਆ ਕਰੋ, ਬਾਅਦ ਵਿੱਚ ਕੋਈ ਨਾ ਕੋਈ ਪੈਕ ਲਗਾ ਲਿਆ ਕਰੋ ਬਸ। ਜੇ ਕੋਈ ਚੀਜ਼ ਨਹੀਂ ਹੈਗੀ, ਆਟਾ ਤਾਂ ਹੈਗਾ ਤੁਹਾਡੇ ਘਰ ਵਿੱਚ ਰੋਟੀ ਬਣਾਉਣ ਵਾਲਾ, ਆਟੇ ਨੂੰ ਦੁੱਧ ਵਿੱਚ ਮਿਲਾ ਲਓ, ਕੱਚੇ ਵਿੱਚ ਦਹੀਂ ਵਿੱਚ ਮਿਲਾ ਲਓ, ਤਾਂ ਆਪਣੇ ਫੇਸ ਦੇ ਉੱਪਰ ਲਾ ਲਓ, ਥੋੜਾ ਲੈਮਨ ਪਾ ਕੇ ਫੇਸ ਦੇ ਉੱਪਰ ਲਗਾ ਲਓ। ਬਾਕੀ ਹੁਣ ਮੈਂ ਇਹਦੇ ਬਾਰੇ ਦੱਸ ਰਹੀ ਹਾਂ ਜੀ। ਇਹਨੂੰ ਤੁਸੀਂ 15 ਮਿੰਟ ਲਗਾ ਕੇ ਰੱਖ ਲੈਣਾ। 15 ਮਿੰਟ ਤੋਂ ਬਾਅਦ ਤੁਸੀਂ ਇਸ ਨੂੰ ਵਾਸ਼ ਕਰ ਲੈਣਾ। ਕੋਈ ਵੀ ਚੀਜ਼ ਮਗਰੋਂ ਤੁਸੀਂ ਲਗਾ ਸਕਦੇ ਜੀ, ਜਿਵੇਂ ਮੈਂ ਬੋਲਦੀ ਦੇਸੀ ਘੀ ਜਾਂ ਕੋਈ ਵੀ ਚੀਜ਼ ਹੈ ਨਾ, ਕੋਕੋਨਟ ਆਇਲ ਬੈਸਟ ਆ, ਉਸ ਦੀ ਮਸਾਜ ਕਰ ਲਓ ਤੇ ਰਿਜ਼ਲਟ ਬਹੁਤ ਹੀ ਵਧੀਆ ਆਏਗਾ। ਵੀਡੀਓ ਚੰਗੀ ਲੱਗਦੀ ਹੈ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਸਭੀ ਕੋ।